2500 ਹੀ ਲੱਗਿਆ
ਪਹਿਲਾਂ ਤੁਹਾਨੂੰ ਸੌਦਾ ਹੀ ਹੈ ਕਿ ਬਾਈ 21000 ਦਾ ਸੌਦਾ ਕਰਕੇ ਲੱਗਾ 20 ਰੁਪਏ ਛੱਡੇ ਨੇ ਗੱਲ ਸਹੀ ਆ ਇਹਨੇ ਪੰਜ ਇਹਨੇ ਲਿਖਾਈ ਆਪ ਕਰਾਈ।
ਪਹਿਲਾਂ ਵੀ ਹਾਂ
ਫਿਰ ਫਿਰ ਬੱਚਾ ਵੀ ਵਧੀਆ ਕਾਲਾ ਸ਼ਾਹ ਨਾਗ ਵਰਗਾ ਬੱਚਾ ਤਾਂ ਕਿੰਨੇ ਗਿਆ?
ਉਹ ਫਿਰ ਕੀ ਯਾਰ ਯਾਰ ਦੇ ਦੇ ਯਾਰ।
ਤਾਂ ਸਾਢੇ ਸੱਤ ਲੈ ਜਾ ਬਸ ਤੂੰ, ਹੋਰ ਦੱਸ।
ਆ ਫੜ ਯਾਰ ਫਿਰ ਤੂੰ ਯਾਰ ਮਾਂ ਕਾੜੇ ਹੋਏ ਨੇ ਯਾਰ ਹੋਰ ਕੀ ਉਹਦਾ ਯਾਰ ਮੈਂ ਉਹਨੇ
ਉਹ ਨਹੀਂ ਚਾਚਾ ਕਾਲੇ ਨਹੀਂ ਹੁੰਦੇ ਯਾਰ ਅਸੀਂ ਵੀ ਕਾਲੀ ਲੈ ਤੇਰੇ ਸਾਹਮਣੇ ਲੈ ਖਰੀਦੀ ਆ।
ਬੁਲਾ ਲੈਣ ਯਾਰ
ਤੇਰੇ ਸਾਹਮਣੇ ਖਰੀਦੀ ਆ ਬਸ
ਲਵਿਆ ਜੇ ਬਈ ਯਾਰ ਮਥੇ ਪੈਸੇ ਨਾ ਵੱਧ ਪੈ ਜਾਣ ਯਾਰ ਯਾਰ ਸੀ ਦਾ ਮੰਗ ਮੈਂ ਇਹਨੂੰ ਕਹਤਾ ਇਹ ਤਾਂ ਜਾ ਕਰਦੇ ਨੇ ਯਾਰ।
ਇਹ ਤਾਂ ਸਹੀ ਆ
ਉਹ ਲਿਖਾਈ ਕਰਾ ਲੈਣਗੇ ਕਿੱਡੀ ਗੱਲ ਹੈ ਯਾਰ।
ਲਿਖਾਈ ਨਹੀਂ ਹੋਈ ਯਾਰ।
ਸਹੀ ਆ ਯਾਰ ਫਿਰ ਤੇ ਦੁਬਾਰਾ
ਤੂੰ ਆਪ ਹੀ ਦੇਖ ਲੈ। ਮੈਂ ਕੁਛ ਨਹੀਂ ਕਹਿੰਦਾ ਤੇਰੇ ਸਾਹਮਣੇ ਹੀ ਖਰੀਦੀ ਆ।
ਉਹ ਤਾਂ ਤਿੰਨ ਨਾਲ ਇਕੱਠੇ ਖਰੀਦੇ ਨੇ।
ਨਹੀਂ ਤਿੰਨ ਨਾਗ ਵੀ ਨੇ ਉਹ ਬੱਕਰੀ ਵੀ ਉਹਨਾਂ ਚ ਬੱਕਰੀ ਵੀ ਆ।
ਆ ਫਿਰ ਫਿਰ ਬੱਚਾ ਵੀ ਇਹੀ ਬੜਾ।
ਹਾਂ
ਹਨੇ ਬੱਚੇ ਵੀ ਨੇ ਗਏ ਐਵੇਂ ਦੇਖੇ ਤਿੰਨੇ
ਬਾਈ ਤਿੰਨੇ ਹੀ ਲਾਇਆ ਯਾਰ ਬੋਲ ਕੀ ਨਫਾ ਦੇ ਦੇਣਾ
ਉਹ ਨਹੀਂ ਨੇ ਕੀ ਦਾ ਸਿਰ ਚ ਮਾਰ ਰਹੇ
ਲੈ ਕੇ ਅਸੀਂ ਕੀ ਲੈਣੇ ਅਸੀਂ ਅਸੀਂ ਉੱਥੇ ਹੀ ਲੈ ਲੈਂਦੇ ਫਿਰ ਜਾਨੂੰ ਉੱਥੇ ਵੀ ਸਾਡੇ ਸਾਹਮਣੇ
ਜਦੋਂ ਲੋੜ ਇੱਕ ਦੀ ਹੈ।
ਬਸ ਤੈਨੂੰ ਕਿਹਾ ਲੈ ਫੜਾ
ਲਿਖਾਗਾ
ਹੈ
7000 ਦੇ ਦੇ ਲੈ ਜਾ ਯਾਰ ਜੇ ਲੈ ਕੇ ਜਾਣਾ।
ਬਾਹਰ ਰਹਿਣ ਦੇ
ਰਹਿਣ ਦੇ ਰਹਿਣ ਦੇ 7000 6000 ਦਾ ਬੰਦਾ ਠੀਕ ਆ ਨਹੀਂ ਕੋਈ ਨਾ ਹੋਰ ਭਾਲ ਲੈ
ਕਾਇਦਾ ਲਿਖਾਈ ਉਹ ਕਰਾ ਲੈਣਗੇ ਯਾਰ
ਉਹ ਖੜਤਾ ਜਾ ਯਾਰ ਤੁਸੀਂ ਮੈਂ ਗਾਂ ਗੁੰਡੇ ਗਾਲਾਂ ਕੱਢਦੇ ਲੋਕ।
ਇਹੀ ਕੱਢ ਦੇ ਤੈਨੂੰ ਗਾਲਾਂ ਆ ਇਹੋ ਜਿਹਾ ਬੱਚਾ ਮਿਲਦਾ ਕਿਤੇ? ਵਜਨ ਤਾਂ ਦੇਖ ਲੈ 14 ਕਿਲੋ ਆ ਵਜਨ।
ਬਸ ਠੀਕ ਆ ਬੰਦਾ ਨਹੀਂ ਮੰਨਦਾ ਮੂਹਰੇ ਜੀ ਨੂੰ ਆਪਾਂ ਨਾ ਬੋਲਣਾ ਉਹ ਬੰਦੇ ਹੀ ਨਹੀਂ ਮੰਨ ਰਿਹਾ ਫਿਰ ਫਾਇਦਾ ਕੀ ਆ
ਲੈ ਬਾਈ ਮੰਨ ਲਓ।
ਯਾਰ ਲਿਖਾਈ ਕਰਾ ਲੈਣਗੇ ਦੇ ਦੇ ਯਾਰ ਪਰੇ
ਉਹ ਵੀ ਅਸੀਂ ਇਹਨੂੰ ਪੰਜ ਕਹਿੰਦਾ ਸੀ ਛੇ ਕਹਿੰਦਾ ਸੀ ਚੱਲ ਚਲੋ ਅਸੀਂ ਤੇ ਪੰਜ ਹੀ ਗਿਆ ਸੀ ਉਹਨੇ ਛੇ ਕਹੇਗਾ ਹੁਣ ਅਸੀਂ ਤੂੰ ਵੀ ਜੋੜੋ ਨਹੀਂ ਪਾਉਣ ਲੱਗਾ ਸੀ
ਇਹ ਨਾ ਇਹ ਨਹੀਂ ਮੰਨਦਾ ਹੁਣ ਯਾਰ ਉਹ ਤਾਂ ਮੰਨਦਾ ਹੈ ਨਹੀਂ
ਲਿਖਾਈ ਕਰਾ ਯਾਰ ਪਰੇ
ਚੱਲ ਹੋ ਗਿਆ ਬਾਈ।
ਉਹ ਯਾਰ ਕੁਝ ਨਹੀਂ ਰੱਖੀ ਸੌ ਦਾ ਤਾਂ ਨਹੀਂ ਮਹਿੰਗਾ ਹੁੰਦਾ ਫਿਰ।
ਲੈ ਸਾਢੇ ਦਸ ਮੈਂ ਲਿਖਾਈ ਕਰਾ ਲਈ ਆਪੇ
ਫੜਾ ਯਾਰ ਪਰੇ ਕੀ ਪਾਈਆਂ ਮੋੜਦਾ ਯਾਰ
ਫੜਾਓ ਜੀ ਪੈਸੇ ਦੋ
ਚਾ ਛੇ ਦਾ ਹੋ ਗਿਆ।
ਹੋਰ
ਆਦਾ ਨਾ ਕਰਦੇ।
ਉਹਨਾਂ ਨੂੰ ਪੁੱਛ ਮੁੰਡਿਆਂ ਨੂੰ ਆਪਣੇ ਨੂੰ
ਆਇਓ ਬਈ ਉਰੇ ਆਇਓ।
6000 ਦਾ ਹੋ ਗਿਆ 6000 ਦਾ ਬੱਕਰਾ
ਹੋਰ ਯਾਰ ਕੀ ਗੱਲਾਂ ਨੇ
ਯਾਰ ਸ਼ੌਪਿਆਂ ਨਾਲ ਕੀ ਆ, ਛੱਡ ਕੇ ਆਉਣਾ ਯਾਰ।
ਮੈਂ ਲੈ ਲਿਆ ਹੋ ਗਿਆ ਜੀ ਲੈ ਲਿਆ ਹੁਣ
ਸੌ ਦੀ ਫਰਕ ਪਿਆ
ਕਰੇ ਹੋਏ ਮਾਠੇ ਤੋਂ ਨਾ ਇਹਨੂੰ।
ਆ ਓਏ ਓਏ
6000
ਆ ਜਾਓ ਵੀ ਫੜੋ ਰੱਸਾ ਆ ਸਾਹਮਣੇ ਯਾਰ।
ਆਏ
ਓਏ ਆਇਓ
ਆਇਓ ਨਾ ਤੇਰੇ ਕੇ ਖੜ ਕੇ ਭੈਣ ਦੇ ਹੁਣ
ਹੁਣ ਪੰਜ ਰਿਆ ਕਰਨ ਲੱਗੇ।
ਆਇਓ ਆਇਓ ਕਰਾ। ਕੀ ਕਰਨਾ ਨੇ? ਕੀ ਲੈਣਾ ਉਹਨੇ
ਉਹ ਪੈਸੇ ਗਿਣਦੇ ਆ ਗੱਡੀ 'ਚ ਧਰ ਕੇ।
ਲੋਟ
ਕੀ ਚੱਕਰ
ਉਹ ਨਹੀਂ ਜਾਂਦੇ ਬਾਈ
ਤੈਂ ਲੈਣਾ ਕੌਣ ਲੈਣਾ? ਕਿਹਨੇ ਲੈਣਾ ਇੱਕ ਹੋਰ ਖੜ ਜਾ ਖੜ ਜਾ ਖੜ ਜਾ ਖੜ ਜਾ ਨਹੀਂ ਤਾਂ ਜਾਊਗਾ ਗਾਹਕ ਖੜਾ ਕਹਿੰਦਾ
ਉਹ ਗਾਹਕ ਮੇਰਾ ਹੋਰ ਖੜਾ ਗਾ ਜੇ ਨਹੀਂ ਜਾਂਦੇ ਨਹੀਂ ਤਾਂ ਜਾਊਗਾ ਇਹਦਾ ਗਿਆ। ਹਾਂ- ਹਾਂ ਨਾ ਦੱਸੋ।
ਕੰਨ ਗਣ ਦੇ
ਉਹ ਹੋੜੀ ਨਾ ਹਾਂ ਨਾ
ਉਹ ਲੈਣਾ ਪੈਸੇ ਆਪਣਾ ਭਾਗ ਹੋ ਗਿਆ ਬਸ। ਐਵੇਂ ਕਰਨ ਵਾਲੇ ਉਹਨੇ ਲੈਣਾ ਉਹ ਲੈ ਲੈ ਉਹਨੇ ਲੈਣਾ ਉਹ ਲੈ ਲੈ।
ਨਹੀਂ ਮੈਂ ਜੇ ਥੋੜਾ ਜਵਾਬ ਹੈਗਾ ਪਰ ਛੋਟੀ ਹੈ।
ਹੋਰ ਲੈਣਾ ਹੋਰ ਲੈਣਾ ਖੜ ਜਾ ਇੱਕ ਹੋਰ
ਨਹੀਂ ਮੈਂ ਤਾਂ ਹੋਰ ਖੜਾ ਗਾ ਮਗਰ।
ਆ ਦਿੰਦਾ ਪੈਸੇ ਆ
ਇੱਕ ਹੋਰ ਲੈਣਾ ਇੱਕ ਹੋਰ। ਇੱਕ ਲੈਣਾ। ਬਸ ਠੀਕ ਆ ਕਹਿੰਦਾ ਇੱਕ ਲੈਣਾ।
ਚਲੋ ਗਰਾਓ ਜੀ ਪੈਸੇ।
6000
ਮੁੰਡਾ ਨਾ ਵੀਡੀਓ ਦੇ ਪਹਿਲੀ ਨਾ ਥਾਪੀ ਮਾਰ ਦਿਓ ਇੱਕ
ਆਪਿਆਂ ਦੋ ਮਰਵਾਰਾ ਯਾਰ ਆਪੇ ਹੁਪੇ ਦੀ ਗੱਲ ਨਹੀਂ ਹੈਗੀ ਯਾਰ।
ਇੱਕ ਹੋਰ ਮਾਰ।
ਇਹ ਲੈ ਹੁਣ ਤੂੰ ਗੁੱਡੀਆਂ ਮਗਰੋਂ ਹੁਣ।
ਚੱਕ
ਇਹ ਤਾਂ ਗੱਲ ਕੀਤੀ ਬਾਈ ਜੇ ਤੁਸੀਂ ਨਾ ਲੈਂਦੇ ਮਗਰ ਗਾਹਕ ਮੇਰਾ ਹੋਰ ਖੜਾ ਹੁੰਦਾ ਹੈ।
ਚਾਚਾ ਆਪਣਾ ਚਾਚਾ ਇਹ
ਉਹ ਤਾਂ ਬਈ ਗਾਹਕ ਤਾਂ ਆਉਂਦਾ
ਮੈਂ ਦੋ ਗਾਹਕ ਇਕੱਠੇ ਖੜਾਉਣਾ ਹੁੰਦਾ ਹੈ। ਜੇ ਤੁਸੀਂ ਉਹਨੂੰ ਉਹਨੂੰ ਫੜਾਉਂਦਾ ਮੈਂ ਉਹਦੀ।
ਪਹਿਲਾਂ ਵੀ ਹੁੰਦਾ ਸੀ।
ਇਹਨੂੰ ਤੂੰ ਬਣਾ ਦਿਖਾ ਗਾਹਕ ਮੇਰੇ ਨਾਲ ਖੜਾ ਦੀਗਾ।
ਪੱਠ ਦੇ ਦੇ ਇਹਨੂੰ।
ਪੱਠ ਦੇ ਬੱਕਰਾ।
ਪਾਲਣਾ ਨੇ ਫਿਰ ਇਹਨੇ 30000 ਦਾ ਲਿਆ ਕੇ ਮੰਡੀ 'ਚ ਵੇਚਣਾ
ਆਹ ਬੱਕਰਾ ਬਾਈ
ਇਹ ਮਿਹਨਤ ਆ ਯਾਰ ਇਹ ਕੀ
ਉਹੀ ਮਿਹਨਤ ਕਰਕੇ 30 ਦੇ ਵਿਕੂ ਇਹ।
6000 ਤਾਂ ਹੋ ਗਿਆ
ਹਾਂ।
ਇਹ ਗੁੱਦਰ ਬੱਚੇ ਨੇ ਪੂਰੇ ਦੁੱਧ ਨਾਲ ਪਲੇ ਹੋਏ ਨੇ।
ਕੀ ਆ
ਇਹਦਾ ਇਹਦਾ ਮੇਰਾ ਅੱਡੀ ਤੋਂ ਹੀ ਨਿਕਲਣਾ ਯਾਰ। ਹਾਂ।
ਅੱਛਾ
ਇੱਕ ਵਿੱਚ ਕਰਾ ਦੇ ਇਹ।
ਦਸ
ਨਹੀਂ ਐ ਤਾਂ ਆਪਾਂ ਨੰਗਾ ਕਰਿਆ ਆਪਾਂ ਚੋਰੀ ਥੋੜਾ ਪਾਇਆ ਇਹ। ਵਿੱਚ ਆਪਾਂ ਨਹੀਂ ਖੇਡਣਾ ਐ ਨਹੀਂ ਖੇਡਦੇ ਹੈਗੇ। ਜਦੋਂ ਸਾਰਾ ਰਿਜ਼ਲਟ ਕੰਮ ਹੋ ਗਿਆ ਫੇਰ ਖੇਡਾਂਗੇ।
ਤੇ 2000 ਤੇ 213 6000
ਹਾਂ ਜੀ। ਆਹ ਫੜਾ ਇਹਨੂੰ ਗਿਣੋ। ਆ ਕਿੱਧਰ ਭੱਗ ਗਏ ਓਏ? ਉਹ ਪੈਸੇ ਗਿਣ ਯਾਰ।
ਲਓ ਜੀ।
ਉਹ ਪਰਚੀ ਪੁਰਚੀ ਕਿਵੇਂ ਕਹਿੰਦੇ ਅਸੀਂ ਕਰਾਵਾਂਗੇ ਉਹ ਕਰਾਉਣਗੇ।
ਪਰਚੀ ਉੱਥੇ ਹੋਊ ਮਗਰ।
100 ਰੁਪਏ
ਉਹ ਕਰਾਉਣਗੇ 100 ਰੁਪਏ ਲੱਗੂ ਅਸੀਂ ਉਹ 100 ਉਹ ਦੇ ਦੂਗਾ 100 ਤੂੰ
ਉਹਦਾ ਜਿਵੇਂ ਕੋਈ ਗੱਲ ਕਰੀ ਆ
30 6000 ਆ ਜੀ ਬਾਟੀ ਬਾਈ ਆਪਦੀ ਪਰਚੀ ਕਰਾ ਲਓ।
ਆਜੋ ਜੀ।
200 ਸਦੀਕ ਲੈ ਗਿਆ
ਬਾਈ 200 ਨਾ ਇਹ ਗੱਲ ਇਹਨੇ ਕੀਤੀ ਮੈਨੂੰ ਵੀ ਪਰਚੀ ਤੁਹਾਨੇ ਕਰਾਉਣੀ ਆ। ਪਰਚੀ ਤੁਹਾਡੀ ਆ 200 ਤਾਂ ਤੁਹਾਡਾ ਹੀ ਆ।
ਉਹ ਖਰਚਾ
ਇਹ ਸਦੀਕ ਰੱਖ ਗਿਆ ਕਹਿੰਦਾ ਮੇਰਾ
ਇਹ ਤਾਂ ਬਾਅਦ ਚੋਂ ਦੇ ਦੇ ਇਹਨੂੰ ਦਲਾਲੀ ਉਹ ਤਾਂ ਦੇਣੀ ਦੇਣੀ ਮੈਂ ਵੀ ਦਊਂਗਾ ਤਾਂ।
ਆਹ ਰੱਖ ਲਓ।
ਨਹੀਂ ਰੱਖ ਲਾ। 100 ਦੀ ਪਰਚੀ
ਇਹਦੇ ਪਿੱਛੇ
ਯਾਰ ਪਹਿਲਾਂ ਤੁਹਾਨੂੰ ਸੌਦਾ ਹੀ ਇਹ ਕੀਤਾ।
100 ਦਾ ਗਿਆ
ਲੈ 6500 ਦਾ ਦੇ ਮੈਂ ਸਰ ਲਿਖਾਈ ਕਰਾਉਣਾ ਸਦੀਕ ਨੂੰ ਵੀ ਮੈਂ ਆਪੇ ਦੇ ਦੂੰ।
200 ਰੁਪਏ ਯਾਰ ਹੁਣ ਆਹ ਲਿਖਾਈ ਦਾ ਤੂੰ ਦੇ ਰਿਹਾ ਸੀ
200 ਰੁਪਏ ਨਾਲ ਕੀ ਬਸ ਤੇ 100 ਨਾਲ ਕੀ ਫਰਕ ਪੈਣ ਲੱਗਿਆ ਹੁਣ?
ਤੂੰ 100 ਰੁਪਏ ਛੱਡ ਦੇ ਹੁਣ ਕਿੱਡੀ ਕੁ ਗੱਲ ਆ ਹੁਣ ਤੂੰ
ਤੂੰ 100 ਨਹੀਂ
ਬਾਈ 21000
100 ਰੁਪਏ
ਛੱਡਦਾ ਨਹੀਂ
ਦਾ ਸੌਦਾ ਕਰਕੇ ਲੱਗਾ 20 ਰੁਪਏ ਛੱਡੇ ਨੇ।
ਉਹ ਬਾਈ 100 ਰੁਪਏ ਕਰਾਈ ਦਿੱਤਾ
ਆ ਕਿੰਨੇ ਬੰਦੇ ਸੁਣਦੇ ਨੇ 100 21000 ਦਾ ਸੌਦਾ 20 ਰੁਪਏ ਛੱਡੇ ਨੇ।
ਸਾਰੇ ਬੰਦੇ ਇੱਕੋ ਜਿਹੇ ਥੋੜੇ ਹੁੰਦੇ ਆ
ਅਸੀਂ ਸੌ ਰੁਪਏ ਨਹੀਂ ਕਰਾਈ ਫਿਰ
ਆਲਾ ਛੋੜ ਹੋਈ 20 ਰੁਪਏ ਮੈਨੂੰ ਛੱਡ ਲੈ 20 ਤੂੰ ਲੈ।
ਨਾ ਭਾਵੇਂ ਨਾ ਫਿਰ ਸੌਦਾ ਕਰਦਾ ਰੱਖ
ਆ ਲੈ ਫੜ।
ਇਹ ਵੀ ਬਣਾਉਣੀ ਨੇ।
ਉਹੀ ਤਾਂ ਗੱਲ ਆ।
ਓਏ ਤੂੰ ਸਦੀਕ ਯਾਰ ਤੂੰ 100 ਦੀ ਸਾਈ 100 ਇਹ ਕਰਾਉਂਦਾ 100 ਦੀ ਕਰਾ ਲਾਂਗੇ 100 100 ਦੇ ਯਾਰ।
ਚਲੋ ਚਲੋ ਕਰ ਯਾਰ। ਉਹਦਾ
100 ਦੀ ਇਹ ਕਰਾ ਲਾਂਗੇ 100 ਦੀ ਉਹ ਕਰਾ ਲੈ ਯਾਰ ਹੁਣ ਤੂੰ ਇੰਨਾ ਆ ਤਾਂ ਮੰਡੀਆਂ ਦਾ ਇਹੀ ਰੌਲਾ ਪਾਈ ਜਾਂਦਾ ਸਦੀਕ
ਉਹ ਮੰਨ ਲੈ ਯਾਰ ਓਏ ਉਹ ਦੇ ਸਾਲ ਤੱਕ ਕੋਈ ਹੁੰਦਾ ਜਾਣੇ ਕਦੀ ਓਏ।
ਤੂੰ ਯਾਰ ਅਸੀਂ ਤਾਂ ਤੈਨੂੰ ਐਂ ਕਿਹਾ ਵੀ ਤੂੰ ਵੀਡੀਓ ਜੀ ਚਾਹੁੰਦਾ ਸੀ ਤੈਨੂੰ।
ਕੀ ਪਿੱਛੇ ਕਰੀ ਜਾਂਦੇ ਰਹੋ
ਓਏ ਇਹਨੇ ਪਤਾ ਕੀ ਆ? ਇਹ ਕਹਿੰਦਾ ਮੈਂ ਲੈਤੀ ਪੰਜ ਤੇਰੀ ਖ- ਗੱਲ ਸਹੀ ਆ। ਇਹਨੇ ਪੰਜ ਇਹਨੇ ਲਿਖਾਈ ਆਪ ਕਰਾਈ ਆ।
ਹਾਂ ਉਹ ਲਿਖਾਈ ਉਹ ਮਰ ਗਿਆ
ਇਹਨੇ ਕਰਾਈ ਆ।
ਮੈਂ ਬੱਕਰੇ ਵੇਚਣੇ ਪਹਿਲਾਂ ਤਾਂ ਕਹਿੰਦੇ ਵੀ ਲਿਖਾਈ ਅਸੀਂ ਕਰਾ ਪਿੱਛੇ ਰੌਲਾ ਪਾਲਿਆ ਮੈਨੂੰ ਕਰਾਉਣੀ ਪਈ
ਚੱਲ ਬਸ ਯਾਰ ਅਸੀਂ ਲੈਣੀ ਨਹੀਂ
ਹੁਣ ਉਹ ਰੋਹ ਨੂੰ ਬੰਦ ਖੜ ਗਿਆ ਹੁਣ ਉਹ ਬੱਚੇ ਭੈਣ ਦਾ
ਮੈਂ ਸਾਢੇ ਪੰਜ ਲਾਇਆ ਸੀ ਤੈਨੂੰ
ਲੈ ਫੜ ਮੈਥੋਂ ਲੈ ਸੌ ਤੂੰ ਨਹੀਂ ਨਹੀਂ ਮੈਂ ਤਾਂ ਲੈ ਲਊ
ਦੇ ਦੇ ਯਾਰ ਗਰੀਬ ਭੈਣ ਦੀ ਨਾ ਲੜਾ
ਚੱਲ ਕਿਆ ਓਏ ਚੱਲ ਦੇ
ਸੌਦੇ ਲੈ ਜਾਂਦਾ ਉਹ ਚਲੋ 100 ਰੁਪਏ ਪਿੱਛੇ ਕਰ ਦੇ ਦੇ ਫੜਾ ਇਹਨੂੰ ਦੇ ਪੈਸੇ।
ਓਏ ਆ ਪੈਸੇ ਦੇ ਉਰੇ ਆ
ਚੱਲ ਠੀਕ ਆ ਨਹੀਂ
ਲੈ ਸੌ ਮੈਂ ਲਾ ਤੈਨੂੰ ਲੈ ਜਾ ਫੜਾ ਨੂੰ ਪੈਸੇ ਦੇ
ਉਰੇ ਫੜਾ ਪੈਸੇ ਭੈਣ ਦਾ
ਆ 100 ਰੁਪਿਆ ਨਿੰਮਾ ਦੇ ਲੈ। ਇਹਦੀ ਕਿਹੜਾ ਟੰਗ ਟੁੱਟਦੀ ਆ ਫਿਰ।
ਹੋਰ ਸਾਰੇ ਨਹੀਂ ਪਤਾ ਇਹਨੂੰ ਆਦਤ ਆ ਯਾਰ ਉਹ ਕਰੀ ਜਾਊਗਾ।
ਹਾਂ
ਇਹਨਾਂ ਨੂੰ ਤੈਨੂੰ ਮੋੜ ਯਾਰ
ਓਏ ਪੰਜਾਬ ਕਰੂ ਤੇ ਪਰੇ
ਆ ਮਿੱਠੂ ਉਹ ਮਿੱਠੂ ਇਹਦਾ ਇਹ ਕੰਮ ਕਰਾਉਣਾ ਸੀ ਇਹਨੇ ਇਹਨੇ ਇਹੀ ਕਰਾਉਣਾ। ਇਹਨੇ ਇਹੀ ਕਰਾਉਣਾ ਸੀ
ਤੂੰ ਤਾਂ ਹੀ ਮੈਂ ਕਿਹਾ ਲੈ ਕੇ ਨਵਾਬ
ਐ ਵੀ ਨਹੀਂ ਨਹੀਂ ਇਹ ਇੱਕ ਗੱਲ ਹੈਗੀ ਆ।
ਪੱਠ ਦੇ ਸਮਾਨ ਆ ਦੇ ਸ਼ੇਰੀ ਪੱਠ ਹੈ
ਇਹਦਾ ਉਹੀ ਹੈ।
ਚਲੋ ਆ ਫੜ ਪੱਠ ਲਾ ਬੋਲ ਕੇ ਮਾਲਕਾ ਪੱਠ ਦੇ
ਬੜੀਆਂ ਹੋਈਆਂ ਗੱਲਾਂ ਕਰੀ ਜਾਊ।
ਦੇਖੀ ਪੱਠ ਦੇਖ
ਨਹੀਂ ਆਪ ਤਾਂ ਤੂੰ ਪਾਈ ਪਾਈ ਸ਼ਹਿਰ ਦੇ ਏਡੇ ਏਡੇ ਦਿੱਤੇ ਨੇ
ਲੈ ਹੁਣ ਨਫਾ ਦੇਖੀ ਤੇਰੇ ਨਫਾ ਲੈਣਾ ਹੁਣ ਦੇਖੀ
35 3500 ਕਿੰਨਾ ਸੌਦਾ ਵੱਡੇ ਭਾਈ ਤੇਰਾ ਇਹ?
ਹਾਂ ਤੂੰ ਤਾਂ ਬੱਕਰੀ ਵੀ ਕਹਿੰਦਾ ਸੀ ਮਹਿੰਗੀ ਲਈ ਨਫਾ ਲੈਣੇ।
ਹਾਂ ਬੱਕੀ ਤੂੰ ਦਵਾ 2000 ਦਾ ਬੱਕੀ ਦਾ।
ਛੇ ਹਜ਼ਾਰ ਦਾ ਸੌਦਾ ਹੋ ਗਿਆ ਵੀਰੇ ਇਹਦਾ।
ਬਸ ਇਹ ਕੈਸੀ ਹੈ
ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ।
ਦੇਖ ਲੈ ਮੂੰਹ ਨਾਲੇ ਇਹਦਾ ਹੁਣ ਵਿਕੂ ਹੋਣੀ ਇੱਥੇ ਹੀ ਨਾਲੇ।